ਸਤਿ ਸ਼੍ਰੀ ਅਕਾਲ ਜੀ।
ਆਪਾਂ ਚੱਲਦੇ ਆ 6:30 ਵਜੇ ਤੁਰਦੇ ਤੇ।
ਤੇਰਾ ਮਕਰਾਬੀ ਬਹੁਤ ਵੱਢਣ ਲੱਗ ਗਈ ਉਰੇ ਤੇ।
ਹਾਂ, 7 ਵਜੇ ਰੱਖ, 7 ਵਜੇ ਚੱਲਦੇ ਆ।
ਇਹਦਾ ਇਲਾਜ ਹੁਣ।
ਮੈਨੂੰ ਕਿਆ ਪਤਾ, ਮਾਰ ਲਓ।
ਉਹ ਤਾਂ ਸਰਵਿਸ ਸਟੇਸ਼ਨ ਹੈ, ਉਹ ਹੈਗਾ ਆਪਣੇ ਵਾਲਾ ਖੜਾ ਜਾਣਾ ਆਪਾਂ ਨੇ ਪਲਟੀਨਾ, ਜਿਹਨੂੰ ਬਾਪੂ ਕੋਲ
ਮਾਰ ਲਓ। ਇੰਨੀ ਛੇਤੀ ਨਹੀਂ ਮਾਰਦੀ ਇਹ,
ਠੰਡਾ
ਖੜਾ ਦਿੱਤਾ।
ਬਹੁਤ ਤੇਜ਼ ਜਾਨਵਰ ਹੈ ਇਹ।
ਮੌਸਮ ਆ, ਠੰਡਾ ਮੌਸਮ ਤਾਂ ਧਰ ਲੂੰਗਾ, ਇਹੀ ਕੋਈ ਕਹਿ ਸਕਦਾ ਮੈਂ।
ਆਹੋ, ਉਹ ਉੱਥੇ ਮੈਂ ਸਪਰੇਅ ਕਰੀ ਆਲੇ ਦੁਆਲੇ, ਆਹ ਉਰੇ ਵੀ ਕਰਤੀ ਮੈਂ ਸਾਰੀ।
ਹੂੰ।
ਦੇਖਿਆ ਉਹ ਉੱਥੇ ਵੱਢੇ ਵੇ ਆ, ਉਹ ਉੱਥੇ ਵੱਢੇ ਵੇ ਇੱਕ ਇੱਧਰ ਖਾਸੇ ਵੱਢੇ ਵੇ ਆ, ਉੱਧਰ ਡੱਕੇ ਨੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹਾਂ,
ਬਸ ਠੀਕ ਆ।
ਜਿਹੜੀ ਤੈਨੂੰ ਸਪਰੇਅ ਕਰਕੇ ਆਂਦੀ ਮੰਡ ਮਾ, ਕੁਛ ਨਹੀਂ ਕਰਿਆ ਉਹਨੇ, ਕੁਛ ਵੀ।
ਯਾਰ ਨੋਮਨੀ ਗੋਲਡ ਐ ਥੋੜੋ ਵੀ ਹੁਣੀ ਕਰ ਦੂਗੀ ਕੁਛ।
ਉਹਨੇ ਕਰਨਾ ਤਾਂ ਸੌ ਕੇ ਪਰ
ਯਾਰ ਹਫਤੇ ਤੱਕ ਕਰਨਾ ਗੱਗੇ ਅਸਰ ਉਹਨੇ।
ਲੈ, ਹਫਤੇ ਮੈਂ ਸਾਲਾ
ਗੱਬੇ ਵਾਲੀਆਂ ਡੋਲਾਂ ਪਰ ਕਰਿਆ ਵਾ, ਜਿਹੜਾ ਕੱਖ ਹੁਣ ਹੌਲੀ ਹੌਲੀ ਉਹ ਮਰੂਗਾ। ਨੋਮਨੀ ਗੋਲਡ ਬਾਈ ਤੁਸੀਂ ਦੱਸ ਦਿਓ, ਪੁੱਛ ਲੈ, ਦੱਸ ਦੇਣਾ ਵੀ ਕਿੰਨਵੇਂ ਦਿਨ ਅਸਰ ਕਰਦੀ ਆ, ਪੁੱਛ ਲੈ ਭਾਈ, ਦੱਸ ਦਿਓ ਕਿੰਨਵੇਂ ਦਿਨ ਨੋਮਨੀ ਗੋਲਡ ਜਿਹੜੀ ਆਪਾਂ ਕਰਦੇ ਆ ਧਾਨਾਂ ਨੂੰ ਨਹੀਂ ਫੂਕਦੀ, ਕੱਖ ਫੂਕਦੀ, ਵੀ ਕਿੰਨਵੇਂ ਦਿਨ ਅਸਰ ਕਰਦੀ ਆ, ਦੱਸ ਦਿਓ ਮਾੜਾ ਜਿਹਾ।
ਦੂਈ ਕਰਨੀ ਸੀ, ਝੱਟ ਪੱਟ ਵਾਲਾ ਕੰਮ ਠੀਕ ਆ ਜਦੇ ਆਏ ਬਸ ਚੁਟਕੀ ਜੇ ਕੰਮ। ਹਾਂ, ਕਿਆ ਉਹ ਯਾਰ ਮੇਰੀ ਗੱਲ ਸੁਣ ਹੁਣ, ਮੇਰੀ ਗੱਲ ਸੁਣ ਹੁਣ, ਤੂੰ ਮੰਨਦਾ ਨਹੀਂ ਨਾ ਕਿਸੇ ਦੀ ਗੱਲ। ਹੁਣ ਆਪਾਂ ਨੇ ਮੇਰੀ ਗੱਲ ਸੁਣ, ਆਹ ਟੱਕਾ ਤੋੜਨ ਦੇ ਮੈਨੂੰ। ਆਹ ਹੁਣ ਆਪਣੇ 5 ਕਿੱਲੇ ਦਾ ਪਲਾਟ ਆ ਗਿਆ, ਸਮਝ ਲਾ। ਆਹ ਸਮਝ ਆ ਗਿਆ, ਬਣ ਗਿਆ ਨਕਸ਼ਾ।
ਲੈ ਹੋ ਗਿਆ ਨਕਸ਼ਾ ਤਿਆਰ।
ਇਹਦੇ ਮਾ ਬਣੀਆਂ ਆਹ ਬਣਾਈ ਚੱਲੇਗੀ ਖਾਲ, ਸਮਝਿਆ?
ਟਾਹਲੀ ਵੀ ਬਣਾ, ਟਾਹਲੀ ਰਹਿ ਗਈ।
ਟਾਲੀ ਟੂਲੀ ਆਵੇ ਬਣ ਜਾਣੀ ਆ ਇਹ ਡੌਲ ਕੋਲ। ਆਹ ਹੋ ਗਿਆ ਦੋ ਬੱਟਾਂ,
ਹਾਂ, ਟਾਹਲੀ ਕਿੱਥੇ ਆ ਗਈ
ਟਾਲੀ ਇੱਥੇ ਆ ਗਈ, ਇੱਥੇ ਆ ਗਈ ਟਾਲੀ।
ਹੈ? ਟਾਹਲੀ ਉਰਲੀ ਕੋਲ ਹੈ ਡੌਲ ਕੋਲ।
ਇਹਦੇ ਕੋਲ ਰੱਖ ਲੈ, ਇਹਦੇ ਕੋਲ ਆ ਗਈ ਟਾਲੀ।
ਹਾਂ ਹਾਂ, ਮੋਟਰ ਵੀ ਬਣਾ ਖੂੰਜੇ ਚ ਇੱਧਰ ਛੋਟੀ ਚੱਠਾ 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 ਚੁੱਠਾ ਵੀ ਬਣਾ, ਸੜਕ ਸੜਕ ਵੀ ਕੱਢ ਨਾਲ ਨੂੰ।
ਮੋਟਰ ਮੋਟਰ ਫੇਰ ਬਣੂਗੀ, ਆਏ ਤਾਂ ਫਿਰ ਹੋਰ ਵੀ ਰਹਿੰਦੇ ਖੇਤ। ਮੈਂ ਤਾਂ ਤੁਹਾਨੂੰ ਸਮਝਾਉਣੇ ਖਾਤਰ ਬਣਾਇਆ ਕੱਲ ਨਕਸ਼ਾ ਇਹ। ਜਿਹੜੀ ਆ ਸਾਈਡ ਆ ਇਹਦੇ ਪਾ ਖੱਬਲ ਆਹ ਇਹ ਖੱਬਲ ਨੂੰ ਕੁਝ ਨਹੀਂ ਕਰਿਆ ਉਹਨਾਂ ਆਲੇ ਦੁਆਲੇ, ਵਿੱਚ ਚਾਹੀਦੀ ਕਰਨੀ ਹੈ।
ਯਾਰ ਇਹਦੇ ਪਰ ਤਾਂ ਕਰੀਓ ਨਹੀਂ ਹੈਗੀ, ਇਹਦੇ ਪਰ ਕਰੀਓ ਨਹੀਂ, ਬੰਨ ਪਰ ਤਾਂ ਕਰੀਓ ਨਹੀਂ ਉਹ, ਬੰਨ ਪਰ ਥੋੜੋ ਕਰੀ ਆ ਉਹ ਦਵਾਈ, ਵਿੱਚ ਵਿੱਚ ਕਰੀ ਡੋਲਾਂ ਪਰ।
ਕਿਆ? ਹਾਂ, ਵਿੱਚ ਵਿੱਚ ਕਰੀ ਆ, ਬੰਨ ਪਾ ਕਰੀ ਨਹੀਂ ਹਲੇ,
ਬੰਨ ਪਰ ਤਾਂ ਯਾਰ ਹੀ ਰੋਕਿਆ ਦਾ ਵੀ ਕਰਨੀ ਨਹੀਂ, ਬੰਨ ਪਰ ਦੂਈ ਕਰਨੀ ਆ। ਬੰਨ ਪਰ ਕਿੱਥੇ ਹੋਈ ਆ?
ਦੂਏ ਪਾਸੇ ਵੀ ਨਹੀਂ ਕਰੀ ਹੋਣੀ ਫਿਰ, ਉਹ ਜਿੱਧਰ ਭੰਗ ਜੀ ਖੜੀ ਆ।
ਕਿਤੇ ਵੀ ਨਹੀਂ ਹੋਈ ਉਹ। ਨੋਮਨੀ ਗੋਲਡ ਥੱਲੇ ਥੱਲੇ ਹੋਈ ਹੋਈ ਡੋਲਾਂ ਨਾਲ ਬਸ।
ਤੁਮਾ ਪੰਪ ਚੱਕ ਲਿਆ ਮੈਂ ਤਾਂ ਹੁਣ ਉਰੇ ਅੱਜ ਉਰੇ ਕਰਤੀ, ਕੱਲ ਉੱਧਰ ਕਰ ਦੇਣੀ, ਪਰਸੋਂ ਨੂੰ ਆਪਣਾ ਪੰਪ ਚੱਕ ਲਈ, ਦਵਾਈ ਦੂਏ ਸਭ ਕੁਝ ਚੱਕ ਲਿਆ ਮੈਂ।
ਕਰਦੀ ਨਾ ਪਰਸੋਂ ਨੂੰ ਕਰਦੀ
ਪਰਸੋਂ ਨੂੰ ਕਰਦੀ, ਜੇ ਕੱਲ ਨੂੰ ਮੌਸਮ ਸਾਫ਼ ਹੋਇਆ ਕੱਲ ਨੂੰ ਕਰਦੀ। ਕੱਲ ਨੂੰ ਤਾਂ ਉਹਨੇ ਊਂ ਨਹੀਂ ਉੱਠਣਾ 12 ਵਜੇ ਸਹੀ ਨੇ।
ਆਉਰੇ ਕਰੀ ਵੀ ਲੱਗਦੀ ਆ ਫੂਕ ਦਾ ਕੱਖ।
ਨਾ ਬਕਾਇਆ ਕਿ ਕਰੀ ਆ, ਮੈਂ ਤਾਂ ਸੁੱਤਾ ਪਿਆ ਤਾਂ ਮੈਂ ਸਪਰੇਅ ਕਰਤੀ ਬਸ ਇੰਨੇ ਮੈਂ।
ਪੁੜੀ ਪਾਤੀ ਦੇ ਵਿੱਚੋਂ ਸੀਸੀ, ਹਾਂ ਸਾਰੇ ਥੋੜੀ ਜਿਹੀ ਪਾਉਣੀ ਸੀ, ਉਹ ਵੀ ਕਰਤੀ ਪਰਾਂ ਪਰਲੀ ਸਾਈਡ।
ਪੁੜੀ ਪਾਈ, ਪੁੜੀ ਥੋੜੋ ਪਾਈ, ਉਹ ਸੀਸੀ ਦੀ। ਹਾਂ, ਸੀਸੀ ਪਾਈ ਥੋੜੀ ਥੋੜੀ, ਥੋੜੀ ਥੋੜੀ ਪਾਈ ਐ। ਕਿੱਧਰ ਸਾਰੇ ਕਰਤੀ ਯਾਰ ਆਏ ਸਾਰੇ ਖੇਤ ਦੇ ਆਲੇ ਦੁਆਲੇ, ਆਹ ਵੀ ਕਰਤੀ ਉਰੇ, ਆ ਮਿਰਚਾਂ ਦੇ ਆਲੇ ਦੁਆਲੇ ਸਾਰੀ ਕਰਤੀ ਮੈਂ ਤਾਂ। ਠੀਕ ਨੀ? ਹੁਣ ਕੱਲ ਨੂੰ ਰੇਤੇ ਮੈਂ ਕਰੂੰਗਾ ਉੱਧਰ ਸੜਕ ਨਹੀਂ।
ਬੜਾ ਦੇ ਦੇ ਪਹਿਲਾਂ ਵੱਢ ਹੋਣੀ ਪਹਿਲਾਂ ਉਹ ਸਾਈਡ
ਹਾਂ, ਕਿਆ ਆਹ ਸਾਈਡ ਬਣਾ ਦੇਣੀ ਕੱਲ ਨੂੰ ਹੁਣ ਯਾਰ, ਕੱਲ ਉੱਥੇ ਹੀ ਆ, ਉੱਥੇ ਹੀ ਮੈਂ ਸਪਰੇਅ ਕਰ ਦੇਣੀ ਜਦੀ।
ਬਾਦੇ ਬਸ ਸਪਰੇ
ਠੀਕ ਨੀ?
ਜੀਰੀ ਦੇ ਬਚਾ ਕੇ ਕਰੀ।
ਹੋਰ ਕਿਆ, ਅੱਜ ਮੀਂਹ ਚਮਕੌਰ ਬਹੁਤ ਪਿਆ। ਚਮਕੌਰ ਮੇਲਾ ਸਟਾਰਟ ਹੋ ਗਿਆ ਨਾਲੇ। ਜਿਹੜੇ ਉਧਰ ਊਠ ਬੈਠੇ ਤੇ, ਅੱਜ ਸਟਾਰਟ ਹੋ ਗਿਆ ਮੇਲਾ ਉਹ।
ਜਾਣ।
ਹੈਂ? ਚੱਲੂਗੇ। ਰਾਤ ਨੂੰ 8 ਵਜੇ, 4 ਵਜੇ ਤੇ ਸ਼ਾਮ ਨੂੰ ਲੈ ਕੇ ਰਾਤ ਦੇ 10 ਵਜੇ ਤਾਈਂ ਆ ਉਹ।
ਮੀਂਹ ਨੇ ਨਹੀਂ ਚੱਲਣ ਦਿੱਤਾ 2 ਦਿਨ, ਚਮਕੌਰ ਸਾਹਿਬ ਚੱਲੀ ਗਿਆ ਪਹਿਲਾਂ। ਉਦਣ ਦਾ ਉੱਥੇ ਆਇਆ ਹੋਇਆ ਬਸ।
ਠੀਕ ਹੈ, ਆਉਂਗੇ। ਊਂ ਵੀ ਗਏ ਮੈਂ 5-4 ਹਜ਼ਾਰ ਰੁਪਏ ਚਾਹੀਦਾ, ਸਮਾਨ ਪਸੰਦ ਆ ਜਾਂਦਾ ਕੋਈ।
ਲੈ, ਪੰਜ।
ਆਹੋ ਫਿਰ।
ਟਿਕਟ ਹੋਊਗੀ ਬਾਬੇ ਕੋ ਖੁੱਲ੍ਹਾ?
ਟਿਕਟ ਹੋਊਗੀ।
ਟਿਕਟ ਤਾਂ ਹੋਊਗੀ।
ਹੈਂ?
ਟਿਕਟ ਹੋਊਗੀ 100-150 ਰੁਪਇਆ।
ਹੋਊਗੀ।
ਟਿਕਟ ਤਾਂ ਹੋਊਗੀ ਬਾਈ, ਮੇਲਾ ਲਾਇਆ ਉਹਨੇ।
ਹਾਂ।
ਨਿਆਣਿਆਂ ਨੂੰ ਲਈ ਨਾਲ, ਫਿਰ ਚਾਹੀਦਾ 5-6 ਹਜ਼ਾਰ ਰੁਪਇਆ।
ਆਹੋ, ਫਿਰ ਤਾਂ ਚਾਹੀਦਾ ਹੀ ਹੈ।
ਆਪਾਂ ਸਾਰ ਲੂੰਗੇ ਇੱਦਾਂ ਹੀ।
ਆਪਾਂ ਤਾਂ ਮਿਲੋਗੇ, ਖਾ ਪੀ ਕੇ ਮਾੜਾ ਮੋਟਾ। ਹੋ।
ਕਹਾਂ ਚੱਲਦੇ ਅੱਜ? ਇਹਨੇ ਉਧਰ ਨੂੰ ਚੱਲਣਾ, ਆਪਾਂ ਇੱਧਰ ਨੂੰ ਚੱਲਦੇ।
ਅੱਜ ਰਹਿਣ ਦੇ ਹੁਣ ਤੂੰ।
ਇਹ
ਅੱਜ ਤਾਂ ਅੰਮ੍ਰਿਤਸਰ ਨੂੰ ਚੱਲਿਆ ਮੱਥਾ ਟੇਕਣ, ਕੱਲ੍ਹ ਨੂੰ ਮੱਸਿਆ ਹੈ।
ਤਾਂ ਹੀ ਕਹਿਣਾ, ਇਹਨੂੰ ਉੱਧਰ ਜਾਣ ਤੇ ਆਪਾਂ ਇੱਧਰ ਜਾਏ ਆਉਂਦੇ।
ਮੱਸਿਆ
ਨਾਲੇ ਆਪਾਂ ਮੱਥਾ ਟੇਕ ਆਉਂਗੇ ਚਮਕੌਰ ਸਾਹਿਬ।
ਆਹੋ। ਇੱਧਰ ਮੱਥਾ ਟੇਕੋਗੇ, ਅਸੀਂ ਇੱਧਰ ਟੇਕਾਂਗੇ ਭਾਈ। ਠੀਕ ਨਹੀਂ ਗੱਲ?
ਕਰ ਲਾ ਸਲਾਹ।
ਕਰ ਲੈਂਦੇ ਆ।
ਤੈਂ ਕਹਿਣਾ ਘਰ ਨਹੀਂ ਕੋਈ ਫਿਰ।
ਉਹੀ ਤਾਂ ਪੰਗਾ। ਹਾਂ, ਇਹੀ ਤਾਂ ਪੰਗਾ। ਕਿਆ ਵੀ ਧਰਤਾ ਟਰੇਲਾ ਕੱਲ੍ਹ ਆਪਣਾ ਅੱਗੇ?
ਕੱਲ੍ਹ ਹਾਂ, ਦੋਏ ਧਰਤੇ ਆਪਣੇ।
ਹਜੀ ਦਾ ਭਰਿਆ, ਆਪਣਾ ਵੀ ਭਰਿਆ ਨਹੀਂ ਹੈਗਾ ਉੱਥੇ।
ਦੋਏ ਧਰਤੇ।
ਧਰਤੇ।
ਹੈਂ? ਅੱਜ ਭਰਿਆ ਹੋਣਾ ਆਪਣਾ ਫਿਰ।
ਨਾ, ਕੱਲੇ
ਇਕੱਠੇ ਧਰਤੇ।
ਕੱਲੇ ਧਰਤਾ?
ਜਦੇ ਧਰਤਾ ਤਾ।
ਅੱਛਾ।
ਉਹਦਾ ਕੰਮ ਵਧਾ ਲਿਆ ਉਹਨੇ ਬਹੁਤ।
ਅੱਛਾ।
ਹਾਂ, ਐਂ ਥੋੜੀ ਵੀ ਇੱਕ ਟਰਾਲਾ ਧਰਨਾ ਇੱਕ ਟਾਈਮ। ਹਾਂ। ਪੰਜ ਪੰਜ ਛੇ ਟਰਾਲੇ ਖੜੇ ਇੱਕ ਟਾਈਮ।
ਕਿ ਯਾਰ ਬੰਦੇ ਕਈ ਕਰਦੇ ਆ, ਹੁਣ ਵੀਡੀਓ 'ਚ ਵੀ ਕਰੀ ਜਾਂਦਾ ਅਗਲਾ, ਠੀਕ ਆ, ਇੱਧਰ ਵੀ ਕਰੀ ਜਾਂਦਾ ਏ। ਲੋਕ ਕਹੀ ਜਾਂਦੇ ਆ ਵੀ ਪਹਿਲਾਂ ਕੈਬਨ ਵਾਲਿਆਂ ਦੇ ਗਏ ਤੇ ਉੱਥੇ ਗਏ ਤੇ ਵੀ ਫਲਾਣੀ ਜਗ੍ਹਾ ਬਾਈ ਲਾਉਂਦੇ ਆ। ਅਸੀਂ ਸਾਰੇ ਕਿਤੇ ਬਾਈ ਘੁੰਮ ਲਏ।
ਯਾਰ ਜਿੱਥੇ
ਸਾਰੇ ਕਿਤੇ ਦੇਖ ਆਏ। ਨਾਲੇ ਜਿੱਥੇ ਯਾਰ ਜਿਹਨੂੰ
ਜਿੱਥੇ ਅਗਲੇ ਦਾ ਮਨ ਖੜਨਾ ਬਾਈ, ਉੱਥੇ ਹੀ ਖੜਨਾ ਹੈ, ਠੀਕ ਨਹੀਂ? ਕੋਈ ਮੋਰਿੰਡੇ ਬਣਾਉਂਦਾ, ਕੋਈ ਚਮਕੌਰ ਬਣਾਉਂਦਾ, ਕੋਈ ਰੋਪੜ ਬਣਾਉਂਦਾ, ਜਿੱਥੇ ਅਗਲੇ ਦਾ ਜੀ ਕਰਦਾ ਉੱਥੇ ਉਹਨੇ ਖੜਨਾ।
ਜਦ ਤੱਕ ਯਾਰ ਨਾਲੇ ਟਰੈਕਟਰ ਪਰ ਆਉਂਦਾ ਨਹੀਂ ਲਾ ਕੇ, ਜਦ ਤੱਕ ਕੋਈ ਕਮੈਂਟ ਬਾਈ ਨਹੀਂ ਸਾਡੀ।
ਜਦ ਤੱਕ ਕੁਝ ਨਹੀਂ ਹੈਗਾ। ਹਾਂ, ਨਾ, ਠੀਕ ਹੈ ਗੱਲ।
ਲੱਗਿਆ ਵਾ ਦਿਖਾਉਂਗੇ ਬਸ।
ਯਾਰ ਕਮੈਂਟ ਤਾਂ ਤਾਂ ਕਰੇ ਦਾ ਫਾਇਦਾ ਜੇ ਅਗਲੇ ਨੇ ਚੀਜ਼ ਵਰਤੀ ਹੋਵੇ, ਹੈ ਕਿ ਨਹੀਂ? ਹੁਣ ਜਿਨ੍ਹਾਂ ਨੇ ਕੈਬਨ ਲਵਾਏ ਹੋਏ ਆ, ਉਹ ਤੇ ਹਰੇਕ ਕਹਿੰਦਾ, ਕਿਸੇ ਤੇ ਅਸੀਂ ਐਂ ਨਹੀਂ ਸੁਣਿਆ ਹੈਗਾ। ਅਗਲਾ ਐਂ ਜ਼ਰੂਰ ਕਹਿੰਦਾ ਵੀ ਬਾਈ ਲੇਟ ਕਰ ਦਿੰਦਾ ਦੇਣੇ ਨੂੰ ਵੀ ਟਰੈਕਟਰ।
ਉਹ ਤਾਂ ਸਾਨੂੰ ਵੀ ਕਿਹਾ, ਕਹਿੰਦਾ ਬਾਈ ਟਾਈਮ ਟੂਮ ਨਹੀਂ ਕੋਈ ਕਹਿੰਦਾ।
ਪੱਕੀ ਤਰੀਕ ਕੋਈ ਨਹੀਂ ਹੈਗੀ ਕਹਿੰਦਾ।
ਕਹਿੰਦਾ ਕੰਮ ਵਧੀਆ ਹੋਗਾ, ਪਰ ਟਾਈਮ ਦਾ ਕੋਈ ਪਤਾ ਨਹੀਂ ਮੇਰਾ।
ਆਹੋ, ਟਾਈਮ ਕੰਮ ਵਧੀਆ ਹੋਣਾ ਚਾਹੀਦਾ, 2-4 ਦਿਨ ਅੱਗੇ ਪਿੱਛੇ ਹੋ ਗਿਆ, ਉਹ ਵੱਖਰੀ।
ਪਤਾ ਯਾਰ, ਉਹਦੀ ਕਿਹੜੇ ਯਾਰ ਫੈਕਟਰੀ 'ਚ ਆਪ ਕੰਮ ਕਰਦਾ।
ਨਾ, ਨਾ, ਠੀਕ ਹੈ।
ਇੱਕ ਦੋ ਬੰਦੇ ਨਾਲ ਕੰਮ ਹੱਥ ਨਾਲ ਕਰਦਾ।
ਯਾਰ।
ਫੈਕਟਰੀ ਮੈਂ ਤਾਂ ਲੱਗਦਾ ਬੱਬਾ।
ਉਹਦਾ ਚੈਨ ਚੱਲਦੀ ਹੁੰਦੀ ਯਾਰ।
ਹਾਂ, ਬਸ
ਉਹਦੇ 'ਚ ਤਾਂ ਜਿਹੜੇ ਬੰਦੇ ਨੇ ਜਿਹੜੀ
ਜਿਹੜੇ ਬੰਦੇ ਨੇ ਕੰਮ ਫਿੱਟ ਕਰਤਾ, ਉਹਨੇ ਗਾਹਾਂ ਨੇ ਦੂਆ ਕਰਨਾ, ਤੀਆ ਵਾਲੇ ਨੇ ਗਾਹਾਂ ਤੀਆ ਕਰ ਦੇਣਾ। ਉਹਦੇ ਨਾਲ ਹੁੰਦਾ ਇਹ ਕੰਮ। ਜਿਹੜਾ ਸਵਰਾਜ ਮਾਜ਼ਦਾ ਉਰੇ, ਸ਼ਾਮ ਨੂੰ ਪਤਾ ਨਹੀਂ ਕਿੰਨੀ ਗੱਡੀ ਸਟਾਰਟ ਹੁੰਦੀ ਹੋਣੀ ਹੈ। ਕਿ ਉੱਥੇ ਚਾਸੀ ਤੇ ਸਟਾਰਟ ਹੁੰਦੀ ਹੈ, ਗਾਹਾਂ ਤੇ ਐਂ ਚੱਲਦੀ ਹੈ ਫਿਰ।
ਉਹਨੇ ਸਾਨੂੰ ਬਾਈ ਆਪਸ਼ਨਾਂ ਦੋ ਦੇ ਲੀਆਂ, ਠੀਕ ਆ। ਉਹ ਕਹਿੰਦਾ ਬਾਈ ਮਗਰਾੜ ਵੀ ਦੂਏ ਲਾ ਕੇ ਦੇ ਦੂੰਗਾ ਕੈਬਨ ਜੇ ਦੂਆ ਲਵਾਉਣਾ।
ਅੱਛਾ।
ਜਿਹੜਾ ਪਲਾਸਟਿਕ ਵਾਲਾ ਲੱਗਦਾ, ਫਾਈਬਰ ਵਾਲਾ।
ਉਹ ਤਾਂ ਲਵਾਉਣਾ
ਨਹੀਂ, ਉਹ ਲਾਉਣਾ ਨਹੀਂ ਹੈਗਾ।
ਕਾਹ ਤੇ ਲੋਹੇ ਵਾਲਾ ਲਵਾਉਣਾ।
ਮੈਂ ਤਾਂ ਤੇਰੇ ਕੋਲ ਤਾਂ ਆਇਆ ਵੀ ਮੈਂ ਲਾਉਣਾ ਹੀ ਆਹੀ ਮਗਰਾੜਾਂ ਪਰ ਆ। ਵਾਹ। ਵੀ ਤੂੰ ਸ਼ੁਰੂ ਤੋਂ ਇਹੀ ਮਗਰਾੜਾਂ ਪਰ ਲਾਉਂਦਾ ਤਾ।
ਨਾ ਠੀਕ।
ਕਹਿੰਦਾ ਜਿੱਦਾਂ ਤੁਹਾਡਾ ਦਿਲ ਕਰਦਾ ਜੀ ਲਵਾ ਲਓ।
ਉਹ ਹਲੇ ਕੋਈ ਫਾਇਦਾ ਨਹੀਂ ਹੈ ਨਾ। ਜਿਹਨੇ ਕਮੈਂਟ ਕਰਨਾ ਉਹਦੀ ਰਾਜੀ ਖੁਸ਼ੀ ਕਰੋ, ਜਦ ਤੱਕ ਸਾਡੇ ਅੱਡੇ ਪਰ ਆਉਂਦੇ ਨਹੀਂ ਲਾ ਲਾ ਕੇ।
ਲੱਗਦੀ ਯਾਰ, ਵਰਤ ਕੇ ਦੇਖਦੇ।
ਜਦ ਤੱਕ ਅਸੀਂ ਕੁਝ ਨਹੀਂ ਕਹਿ ਸਕਦੇ।
ਠੀਕ ਹੈ ਨਾ? ਜਿੱਦਾਂ ਲਾ ਕੇ ਆ ਗਿਆ, ਉਦਾਂ ਤੁਹਾਨੂੰ ਦੱਸੂਗਾ ਵੀ ਕਿਆ ਚੀਜ਼ ਹੈ।
ਕੋਈ ਵੀ ਚੀਜ਼ ਬਣਾਊਗਾ ਯਾਰ, ਊਈਓ ਥੋੜੋ ਬਣਾ ਦੂਗਾ ਕੋਈ।
ਹਾਂ।
ਨਾਲੇ ਕਿਤੇ ਮਾੜੀ ਮੋਟੀ ਚੀਜ਼ ਆ ਜਿਹੜੀ ਕੋਈ ਵੀ ਚੀਜ਼ ਬਣਨੀ, ਜਾਂ ਟਰਾਲਾ ਬਣਨਾ ਜਾਂ ਕੁਝ ਹੋਰ।
ਹੋਰ ਨਾਲੇ ਮਨ ਖੜਦਾ ਅਗਲੇ ਦਾ।
ਇੰਨੇ ਪੈਸੇ ਲਾਉਣੇ, ਅਸੀਂ ਵੀ ਕੋਈ ਦੇਖ ਕੇ ਹੀ ਲਾਉਣਾ।
ਹੁਣ ਉਹਨਾਂ ਕੋਲ ਤੂੰ ਐਂ ਦੇਖ ਲੈ, ਮਾਰਚ ਦੀ ਬੁਕਿੰਗ ਰਹਿੰਦੀ ਆ ਬਸ ਟਰਾਲੇ ਵਾਲਿਆਂ ਕੋਲ।
ਟਰਾਲਿਆਂ ਕੋਲ?
ਹਾਂ, ਉਹ ਪੁੱਛ ਲੈ, ਕੱਲ ਗੱਗੇ ਨੂੰ ਕਹਿੰਦਾ ਥਾ।
ਆਹੋ ਫਿਰ।
ਕਹਿੰਦਾ ਯਾਰ ਕਿਆ ਕਰੀਏ, ਕਹਿੰਦਾ ਬੁੱਕ।
ਪਰਾਹੁਣਾ ਮੇਲਾ ਲਾਉਣਾ ਏ ਵੀ।
ਮੈਂ ਕਹਿਣਾ ਕਿ ਹੋ ਵਧਾ ਲਓ ਕੰਮ।
ਹਾਂ।
ਮੇਲੇ 'ਚ ਆਪਣਾ 20 ਤਰੀਕ ਨੂੰ ਮੇਲਾ ਜਿਹੜਾ ਹੁਣ।
ਹਾਂ।
ਆ ਪਟੈਟੋ ਵਾਲਿਆਂ ਨੇ ਲਾਉਣਾ ਮੈਨੂੰ ਲੱਗਦਾ।
ਅੱਛਾ।
ਜੋਧਾਂ ਵਾਲੇ ਸਿੱਧੂ ਬਾਈ ਉਹਨਾਂ ਦਾ ਪਤਾ ਨਹੀਂ, ਉਹ ਪਤਾ ਨਹੀਂ 31 ਨੂੰ ਆ, ਪਤਾ ਨਹੀਂ ਪਹਿਲਾਂ ਉਹਨਾਂ ਦਾ ਮੇਲਾ ਕੱਲ।
20 ਨੂੰ ਆ ਹੁੰਦਾ।
20 ਨੂੰ ਆ ਉਹਨਾਂ ਦਾ।
ਕਹਿੰਦਾ ਵੀ ਮੇਲੇ ਜਾ ਕੇ ਕਹਿੰਦਾ ਫੇਰ ਲੋਕਾਂ ਕਹਿਣਾ ਬੁੱਕ ਕਰੋ।
ਵੀ ਬੁੱਕ ਕਰੋ, ਕਹਿੰਦਾ ਬੁਕਿੰਗ ਤਾਂ ਪਹਿਲਾਂ ਹੀ ਮਾਰਚ ਤੱਕ ਦੀ ਪਈ ਆ।
ਬੁਕਿੰਗ ਵਾਲਾ ਕਹਿੰਦਾ ਕਣਕ ਤੱਕ ਫੁੱਲ ਹੈ।
ਫੇਰ?
ਕਣਕ ਕਦ ਆਉਣੀ, ਹਲੇ ਜੀਰੀ ਲੱਗੀ ਐ। ਕਣਕ ਤੱਕ ਦੀ ਬੁਕਿੰਗ ਟਰਾਲਿਆਂ ਦੀ ਫੁੱਲ ਫੜੀ ਆ।
ਤੇ ਕਣਕ ਕੰਮ ਵਧਾ, ਕਹਿੰਦਾ ਹੌਲੀ ਹੌਲੀ ਕੰਮ ਵਧਾ ਰਹੇ ਆ।
ਪ੍ਰੋਜੈਕਟ ਦੇਖੀ ਜਾ ਕੇ ਜਿਹੜਾ ਤਿਆਰ ਹੋ ਰਿਹਾ ਹੁਣ। ਗੱਗੇ ਨੂੰ ਪੁੱਛ, ਸਾਰੇ ਹੀ ਦੇਖਵਾ ਕੇ ਲੈ ਕੱਲ ਉਹ।
ਚੀਜ਼ਾਂ ਵਧੀਆ।
ਉਹੀ ਕੰਮ ਆ, ਕਹਿੰਦਾ ਪੈਸਾ ਫੈਂਕ ਤਮਾਸ਼ਾ ਦੇਖ, ਉਹ ਕੰਮ ਹੈ। ਜਿਹੜਾ ਪੈਸਾ ਸਿੱਟਣਾ, ਉਹੋ ਜਿਹਾ ਕੰਮ ਹੋਣਾ।
ਯਾਰ ਕੁਆਲਿਟੀ ਵੀ ਦਿੰਦੇ ਆ।
ਹਾਂ ਨਾ, ਠੀਕ ਹੈ ਗੱਲ।
ਹੌਲੀ ਯਾਰ। ਬ੍ਰਾਂਡ ਆ, ਕੋਈ ਬ੍ਰਾਂਡ ਇੱਕ ਦਿਨ ਚ ਨਹੀਂ ਬਣਦਾ ਹੁੰਦਾ। ਜੇ ਆਪਾਂ ਵਧੀਆ ਲੱਗੂਗਾ ਤਾਂ ਹੀ ਪਤਾ ਲੱਗੂਗਾ।
ਤਾਂ ਹੀ ਪਤਾ ਲੱਗਦਾ।
ਯਾਰ ਜੇ ਲੋਕਾਂ ਹੁਣ ਮੇਰੀ ਗੱਲ ਸੁਣ, ਜਿਹੜਾ ਬੰਦਾ ਦੇਖਦਾ ਉੱਥੇ ਜਾ ਕੇ, ਅਗਲੇ ਨੂੰ ਚੀਜ਼ ਦਿਖਦੀ ਹੈ, ਅਗਲਾ ਤਾਂ ਹੀ ਸਾਈ ਦੇ ਕੇ ਜਾਂਦਾ।
ਜਦ ਤੱਕ ਉਹਦਾ ਕੰਮ ਨਹੀਂ ਦੇਖਦੇ ਆਪਾਂ, ਜਦ ਤੱਕ
ਮਾਰਚ ਤੱਕ ਦੀ ਤਾਂ ਹੀ ਬੁਕਿੰਗ ਹੋ ਗਈ, ਊਈਓ ਥੋੜੋ ਹੋ ਗਈ ਯਾਰ ਇੰਨੀ ਲੰਬੀ ਬੁਕਿੰਗ।
70 ਟਰਾਲੀਆਂ ਦੇਤੀਆਂ ਕਹਿੰਦਾ।
ਆਹੋ ਫਿਰ।
ਹੁਣ ਤੱਕ।
ਸਾਲ ਹੋਇਆ ਨਹੀਂ ਹਲੇ।
ਸਾਲ ਨਹੀਂ ਹੋਇਆ ਹਲੇ।
70 ਟਰਾਲੀਆਂ
70 ਟਰਾਲੀਆਂ ਚੱਲ ਗਈਆਂ।
ਹਾਂ, ਕੋਈ ਕੰਪਲੇਂਟ ਨਹੀਂ।
ਫੇਰ?
ਫੇਰ।
ਨਾ ਠੀਕ ਹੈ, ਠੀਕ ਹੈ।
ਹੌਲੀ ਹੌਲੀ ਉਹ ਕੰਮ।
ਕੋਈ ਵੀ ਬ੍ਰਾਂਡ ਆ, ਜੇ ਕੋਈ ਮੰਨ ਲਾ ਕੋਈ ਤਗੜਾ ਬ੍ਰਾਂਡ ਵੀ ਆ, ਉਹ ਇੱਕ ਦਿਨ ਚ ਤਾਂ ਨਹੀਂ ਬਣਿਆ ਹੈਗਾ। ਉਹਨਾਂ ਨੇ ਵੀ ਸ਼ੁਰੂਆਤ ਤਾਂ ਕਰੀ ਹੋਊ।
ਟਾਈਮ ਲੱਗਦਾ ਬਾਈ।
ਠੀਕ ਆ, ਜੇ ਹੱਥ 'ਚ ਗੁਣ ਆ ਤਾਂ ਹੀ ਇੰਨੀ ਬੁਕਿੰਗ ਹੋ ਰਹੀ ਹੈ।
ਬਸ।
ਕੋਈ ਕੁਛ ਨਾ ਕੁਛ
ਇਹੋ ਹੈ, ਜੇ ਹੱਥ
ਕੋਈ ਵੀ ਲਾ ਲੈ, ਕਲਾਕਾਰ ਲਾ ਲੈ ਕੋਈ। ਹੁਣ ਮੂਸੇ ਵਾਲਾ ਦੇਖ ਲੈ, ਪਹਿਲਾਂ ਵਿਚਾਰਾ ਸਟੇਜ 'ਤੇ ਖੜਾ ਹੁੰਦਾ ਤਾ ਪਿੱਛੇ ਬੰਦਾ, ਦੁਨੀਆ ਜਿੱਤ ਗਿਆ ਇੱਕ ਵਾਰ ਹੁਣ ਉਹ।
ਬਸ ਇਹੀ ਹੁੰਦਾ।
ਟਾਈਮ ਹੁੰਦਾ।
ਜਿੱਤਣੀ ਪੈਂਦੀ ਦੁਨੀਆ ਇਹ।
ਸਮਾਂ ਲੱਗਦਾ।
ਇਹਦਾ ਟਾਈਮ ਲੱਗਦਾ ਕੋਈ।
ਸਮਾਂ ਲੱਗਦਾ।
ਜਿੱਤਣੀ ਪੈਂਦੀ ਹੈ।
ਜੇ ਹੱਥ ਮਾ ਕਲਾ ਬਾਈ, ਫਿਰ ਸਭ ਕੁਝ ਹੋ ਜਾਣਾ।
ਸਾਰਾ ਕੁਝ ਹੁੰਦਾ।
ਹਾਂ।
ਠੀਕ ਹੈ, ਜੇ ਨਹੀਂ ਹੱਥ ਮਾ ਕਲਾ, ਫਿਰ ਚਾਹੇ ਜਿੰਨੇ ਮਰਜ਼ੀ ਪੈਸੇ ਲਾ ਲਾ।
ਬਾਕੀ ਇਮਾਨਦਾਰੀ
ਫੇਰ ਨਹੀਂ ਫਾਇਦਾ।
ਇਮਾਨਦਾਰੀ ਸਭ ਤੋਂ
ਇਮਾਨਦਾਰੀ ਸਭ ਤੋਂ ਬੜੀ ਚੀਜ਼ ਹੈ, ਹੈ ਕਿ ਨਹੀਂ?
ਹਾਂ।
ਇਹ ਤਾਂ ਜਦ ਤੱਕ ਆਪਾਂ ਚੀਜ਼ ਵਰਤ ਕੇ ਨਹੀਂ ਦੇਖਦੇ, ਜਦ ਤੱਕ ਨਹੀਂ ਹੁੰਦਾ ਹੈਗਾ।
ਬਾਕੀ ਉਰੀ ਆਇਆ, ਟਰਾਲਾ ਵੀ ਉਰੀ ਆਣਾ।
ਆ ਜਿਹੜਾ ਮਹੀਨੇ ਸੀ ਆ ਜੀ।
ਠੀਕ ਹੈ ਨਾ? 20 ਦਿਨ ਆਪ ਮਹੀਨੇ ਰੱਖ ਲਾ।
ਮਹੀਨਾ ਰੱਖ
ਰੱਖ ਲਿਆ, ਟਰਾਲਾ ਵੀ ਆ ਜਾਣਾ, 2 ਮਿੰਟ ਤੱਕ ਜਾਣਾ।
ਕੈਮਰਾ ਵਾਲਾ ਵੀ ਆ
ਸਭ ਤੇ ਬੜੀ ਗੱਲ ਤਾਂ ਯਾਰ ਆ ਏ ਅਗਲੇ ਦੀ, ਉਹਨਾਂ ਕੋਲ ਹੁਣ ਤੂੰ ਐਂ ਦੇਖ ਲੈ, ਸਾਲ ਦੀ ਬੁਕਿੰਗ ਪਈ ਆ, ਜਿਹੜੀ ਤਰੀਕ ਜਿਹਨੂੰ ਦੇਤੀ, ਕਹਿੰਦਾ ਬਾਈ ਟਰਾਲਾ ਤਰੀਕ ਨੂੰ ਜਾਊਗਾ।
ਆਹੋ, ਠੀਕ ਹੈ।
ਐਂ ਨਹੀਂ ਹੈਗਾ ਵੀ ਪੈਸੇ ਦੇ ਗਿਆ ਅਗਲਾ।
ਉਹੀ ਤੈਨੂੰ ਕਹਿੰਦਾ ਵੀ ਜ਼ਬਾਨ ਸਭ ਤੋਂ ਬੜੀ ਚੀਜ਼ ਹੁੰਦੀ ਹੈ।
ਹਾਂ, ਦਿਨ ਉੱਪਰ ਨਹੀਂ।
ਬੁਕਿੰਗ ਕਰਾ ਜਾ, ਉਹ ਤੇਰੀ ਇੱਛਾ ਏ ਵੀ ਇੰਨੀ ਤਰੀਕ ਨੂੰ ਮਿਲਣਾ ਤੈਨੂੰ ਬਸ, ਵੀ ਇੰਨੀ ਬੁਕਿੰਗ ਆ ਭਾਈ।
ਹਾਂ।
ਆਹ ਕੰਮ ਆ। ਹੁਣ ਆਪਾਂ ਨੇ 7 ਮਹੀਨੇ ਬਾਅਦ ਆਪਣੇ ਨਾਲ ਕਿਤੇ ਥੋੜਾ ਪਿਆਰ ਤਾਂ ਆਪਾਂ ਜਦੇ ਲੈ ਲੈਂਦੇ ਅਗਲੇ ਤੇ ਜ਼ੋਰ ਪਾ ਕੇ, ਹੈ ਕਿ ਨਹੀਂ? ਜਿਹੜੀ ਤਰੀਕ ਅਗਲੇ ਨੇ ਦੇਤੀ, ਉਹ ਤਰੀਕ ਨੂੰ ਟਰਾਲਾ ਮਿਲਣਾ।
ਨਾ, ਠੀਕ ਹੈ।
ਇੱਕ ਨਹੀਂ ਚਾਹੀਦਾ ਬਾਈ।
ਮੌਸਮ ਦਾ ਕਿਆ ਹਿਸਾਬ ਕਿਤਾਬ ਆ?
ਮੌਸਮ ਦਾ ਬਾਈ ਫੇਰ ਕੁਛ ਨਾ ਪੁੱਛ, ਇਹ ਤਾਂ ਹੁਣ ਸਾਉਣ ਦਾ ਮਹੀਨਾ ਹੈ।
ਹਾਂ।
ਸਵੇਰੇ ਮੀਂਹ ਆਉਣਾ ਹੈ, ਫੇਰ ਆਉਣਾ ਸਵੇਰੇ ਇਹ। ਅੱਜ ਚਮਕੌਰ ਕਿੰਨੀ ਖਾਦਾ ਪੈ ਲਿਆ ਅੱਜ ਫੇਰ।
ਪੈਂਦਾ ਵੀ ਛੱਡੀ ਜਾਂਦਾ।
ਹਾਂ।
ਉਹ ਨਹੀਂ ਪਤਾ ਲੱਗਦਾ ਇਹਦਾ ਯਾਰ।
ਹੋਰ।
ਨਾਲੇ ਹੁਣ ਤਾਂ ਮਸ਼ੀਨ ਵੀ ਬੜੀ ਲਾਤਾ, ਪ੍ਰੋਜੈਕਟ ਬਹੁਤ ਤਕੜਾ, ਅੱਗੇ ਨੂੰ ਪੁੱਛੋ ਉਹ।
ਵਧੀਆ ਕੰਮ ਵਧਾਉਣਾ ਚਾਹੀਦਾ ਬੰਦੇ ਨੂੰ।
ਕੰਮ ਵਧੀਆ ਕਰ ਰਹੇ ਯਾਰ।
ਜੇ ਆਪਾਂ ਗਾਹਾਂ ਸੋਚੂਗੇ ਕੁਛ।
ਇੱਕ ਹੁਣ ਲੱਗੀ, ਇੱਕ ਹੋਰ ਲੱਗਣੀ ਕਹਿੰਦਾ।
ਉਹ ਅੱਜ ਆਪਾਂ ਦੇਖ ਲਿਆ, ਆਪਾਂ ਤਾਂ ਕਹਿ ਰਹੇ ਹੌਲੀ ਹੌਲੀ ਯਾਰ, ਆਪਾਂ ਸਭ ਨੂੰ ਨਹੀਂ ਸਮਝਾ ਸਕਦੇ ਲੋਕਾਂ ਨੂੰ। ਹੌਲੀ ਹੌਲੀ ਜਦੋਂ ਰਿਜ਼ਲਟ ਆਉਣੇ ਆ ਨਾ, ਸਭ ਨੇ ਆਪੇ ਦੇਖਣ ਲੱਗ ਜਾਣਾ।
ਕੋਈ ਵੀ ਬੰਦਾ
ਜਿਹੜੀ ਚੀਜ਼ ਵਧੀਆ ਵਧੀਆ, ਘਟੀਆ ਘਟੀਆ।
ਟਾਈਮ ਲਾ ਕੇ ਬਣਦਾ ਹੁੰਦਾ, ਇੱਕਦਮ ਨਹੀਂ ਨਾ ਬਣਦਾ ਹੁੰਦਾ ਕੋਈ ਬੰਦਾ।
ਹਾਂ।
ਚੀਜ਼ ਵੀ ਵਧੀਆ ਹੋਵੇ, ਪੈਸੇ ਵੀ ਠੀਕ ਹੋਣ, ਆਪੇ ਬੰਦੇ ਦਾ ਮਨ ਖੜਦਾ ਹੈ ਕਿ ਨਹੀਂ? ਓ ਬਸ ਫਿਰ।
ਉਰੀ ਆਇਆ ਨਾ ਸਮਾਂ ਬਲਵਾਨ, ਸਭ ਕੁਛ ਤੁਹਾਡੇ ਸਾਹਮਣੇ ਲਿਆ ਕੇ ਰੱਖ ਲੈਣਾ।
ਭਾਜੀ ਇਹਨਾਂ ਨੇ ਚਲਾ ਕੇ ਦੇਖ ਲਏ ਟਰਾਲੇ, ਤਿੰਦੇ ਦੇ ਮਾਮੇ ਦਾ ਬਣਵਾ ਕੇ ਲਿਆਏ ਟਰਾਲਾ ਸੀ।
ਆਹ, ਬਹੁਤ ਵਧੀਆ।
ਹੈ ਕਿ ਨਹੀਂ? ਆਪਾਂ ਨੇ ਤਾਰੇ ਦਾ ਵੀ ਟਰਾਲਾ ਚਲਾਇਆ, ਆਪਣੇ ਕੋਲ ਤਾਰੇ ਦਾ ਹੀ ਤਾਂ ਪਹਿਲਾਂ ਜਿਹੜਾ ਆਪਾਂ ਨੇ ਵੇਚਿਆ।
ਆਹੋ।
ਹੈ ਕਿ ਨਹੀਂ? ਹੁਣ ਹੁਣ ਮਾਮੇ ਨਾਲ ਵਾਲਾ ਵਧੀਆ ਚੱਲਦਾ।
ਇਹ ਵੀ ਦੇਖ ਲੈਣਾ ਹੁਣ ਅਸੀਂ। ਵਧੀਆ ਚੱਲਦਾ ਕਹਿੰਦਾ।
ਮਾਮੇ ਨੇ ਚੰਗਾ ਤਾਰ
ਆਹ ਖੜਕਦਾ ਨਹੀਂ ਸਾਲਾ ਭੋਰਾ, ਕੁਛ ਨਹੀਂ ਕਹਿੰਦਾ, ਇਹ ਚੱਲਦਾ ਸਾਲਾ ਮਾੜਾ ਹੀ ਬੰਗੜਾ।
ਨਾਲੇ ਮਾਮੇ ਨੇ
ਕੋਈ ਆਵਾਜ਼ ਨਹੀਂ ਆਉਂਦੀ, ਚੀਕੂ ਚੀਕੂ ਨਹੀਂ, ਕੋਈ ਆਵਾਜ਼ ਨਹੀਂ।
ਨਾਲੇ ਮਾਮੇ ਨੇ ਤਾਂ ਤੱਤ ਕੱਢ ਕੇ ਲੈਣੇ ਵਾਲੇ ਆ।
ਆਹ, ਉਹਦਾ ਬੰਦਾ ਬਹੁਤ ਉਹ ਆ, ਕੋਕੀ ਬੰਦਾ ਉਹ।
ਵੀ ਇਹ ਦਾਬੂ।
ਮਾਮਾ ਦਾ ਮਰ ਜਾ ਵੀ ਹੋ ਗਿਆ।
ਨੇ ਪਾਸ ਪਾਸ ਹੈ।
ਉਹ ਬਾਈ ਜੀ, ਗੱਡੀਆਂ ਰੱਖੀਆਂ ਮੈਂ ਦੀ ਆ, ਕੋਕੀ ਦਾ ਬਣਾਈ ਏ।
ਮਰ ਜਾ ਵੀ ਇਹ ਲਗਾ ਉਹਦਾ ਬਹੁਤ ਆ ਜਦੇ ਕਹਿਣਾ ਵਾ।
ਹਾਂ, ਉਹਨੇ ਦੱਸਤਾ ਮੈਨੂੰ, ਕਹਿੰਦਾ ਟਰਾਲਾ ਬਹੁਤ ਵਧੀਆ ਬਣਿਆ ਹੋਇਆ, ਕਹਿੰਦਾ ਸਹੀ ਯਾਰ, ਬੱਤ ਕਹਿੰਦਾ।
ਉਹਦਾ ਬਹੁਤ ਕੈੜਾ। ਮਰ ਜਾ ਵੀ ਜੇ ਉਹਨੂੰ ਲੱਗਿਆ ਤੇਰੇ ਮੂੰਹ ਪਰ ਕਹਿਣਾ ਤੈਨੂੰ ਵੀ ਆਹ ਕਿਆ ਹੈ।
ਬੜੀ ਗੱਲ।
ਕਹਿੰਦਾ ਉਹ।
ਹਾਂ, ਉਹਨੂੰ ਉਧਰ ਕਹਿ ਕੇ ਨਹੀਂ ਗਿਆ।
ਦੇਖਿਆ ਹੋਇਆ।
ਕਹਿੰਦਾ ਬਈ ਟਰਾਲਾ ਬਹੁਤ ਵਧੀਆ ਬਣਾਇਆ ਵਾ। ਉਹ ਗੱਡੀਆਂ ਬਹੁਤ ਗੱਡੀ ਹੁੰਦੀ ਨਾ, ਆਪਾਂ ਗੱਡੀ ਗੁੱਡੀ ਚਲਾਉਂਦੇ ਰਹੇ ਬਹੁਤ।
ਕੱਲ ਬਾਈ ਦਾ ਫੋਨ ਆ ਗਿਆ ਮੈਨੂੰ ਇੱਕ ਦਾ, ਕਹਿੰਦਾ ਬੇਟ ਯਾਰ ਸਾਨੂੰ ਦੇ ਦੋ। ਮੈਂ ਕਿਹਾ ਬਾਈ ਤਾਂ ਜਦੇ ਵਿਕ ਗਏ, ਦੂਏ ਦਿਨ ਤਾਂ ਖੋਲ ਕੇ ਹੀ ਦਿੱਤੇ ਅਸੀਂ। ਕਹਿੰਦੇ ਬੰਪਰ, ਕਹਿੰਦੇ ਬੇਟ। ਹਾਂ, ਬੇਟ ਤਾਂ ਤਿੰਦੇ ਦਾ ਮਾਮਾ ਲੈ ਗਿਆ, ਬੰਪਰ ਪ੍ਰਗਟ ਲੈ ਗਿਆ। ਬਾਈ ਤਾਂ ਨਵਾਂ ਵੀ ਲਵਾ ਲੈਂਦਾ।
ਲਾਈਟਾਂ ਵੀ ਲਵਾਤੀਆਂ।
ਲਾਈਟਾਂ ਵੀ ਲਵਾਤੀਆਂ ਅੱਜ ਥੱਲੇ।
ਕਿੱਥੇ?
ਪਰਸੋਂ ਕੱਲ ਨੂੰ।
ਦੁੱਲੇ ਪਾ ਲਵਾ ਕੇ ਲਿਆਇਆ ਇਹ।
ਫਿਟਿੰਗ ਕਰਾ ਕੇ ਪਰਸੋਂ ਛੱਡਣਾ ਟਰੈਕਟਰ।
ਜੌਂਡੀਅਰ।
ਫੁੱਫੜ ਨੂੰ ਵੀ ਇਹਨੂੰ ਔਖਾ ਲੱਗਦਾ ਰੇਹ।
ਉਹ ਕਾਕੰਡੇ ਨੂੰ ਵੀ ਔਖਾ, ਰੇਹ ਨੂੰ ਵੀ ਔਖਾ ਉਹਨੂੰ। ਮੈਂ ਛੱਡਿਆ ਕੱਲ ਕੋਲੂ ਯਾਰ।
ਇਹ ਵੀ ਅੰਦਰੇ ਖੜਾ, ਉਹ ਟਾਈਮ ਹੀ ਨੀ ਲੱਗਦਾ ਹੈਗਾ, ਇੱਧਰ ਨੂੰ ਲੰਘ ਗਏ ਪਹਿਲਾਂ, ਹੁਣ ਛੱਡ ਗਿਆ ਮੈਂ ਅੱਧੇ ਦਿਨ ਤੱਕ। ਲਾਈਟਾਂ ਲੂਟਾਂ ਲਵਾਤੀਆਂ ਉਹਦੀਆਂ ਸਾਰੀਆਂ।
ਹਰੀ ਬਹੁਤ ਗਰਮੀ ਹੋ ਗਈ ਅੱਗੇ।
ਹੁਣ ਤੂੰ
ਉਹ ਤਾਂ ਠੀਕ ਨਹੀਂ ਹੈਗਾ ਬੰਦਾ।
ਮੈਂ ਨਹੀਂ ਠੀਕ ਹੋਇਆ ਤੇ ਬੁਰਾ ਹਾਲ ਆ ਮੇਰਾ ਤਾਂ।
ਜ਼ੁਕਾਮ ਨਹੀਂ ਹਟਦਾ?
ਹਾਂ, ਬੁਖਾਰ ਉਤਰਦਾ ਨਹੀਂ, ਉਤਰ ਜਾਂਦਾ, ਚੜ੍ਹ ਜਾਂਦਾ, ਐ ਹੋ ਜਾਂਦਾ।
ਸਵਾਰ ਕੇ ਲਈ ਚੱਜ ਨਾਲ ਦਵਾਏ।
ਆਪੇ ਹੋਊਗਾ ਠੀਕ ਹੁਣ, ਰੈਸਟ ਪਰ ਆ ਹੁਣ ਤਾਂ।
ਰੈਸਟ ਪਰ ਆ ਸਰੀਰ।
ਖਾਣਾ ਵੀ ਔਖਾ ਹੋਇਆ ਪਿਆ, ਅੱਖਾਂ ਬੰਦ ਹੋਈ ਜਾਂਦੀਆਂ ਖੜਦੀ।
ਉਹੀ ਹੈ ਫਿਰ, ਨਜ਼ਲਾ ਵੀ ਹੋਰ ਰੁਕਿਆ ਹੋਇਆ ਵਾ ਤੈਨੂੰ।
ਬੁਰਾ ਹੋਇਆ।
ਹੁੰਦਾ ਥੋੜਾ ਜ਼ੋਰ ਲਾ ਕੇ ਠੀਕ ਆ, ਆਪਣੇ ਆਪੇ ਠੀਕ ਹੁੰਦਾ ਇਹਨੇ। ਆਹੋ, ਦਵਾਈ ਨਹੀਂ ਮਰਜ਼ੀ ਲਈ ਆ ਤਾਂ ਜ਼ੋਰ ਲਾ ਕੇ ਇਹਨੇ ਠੀਕ ਹੋਣਾ ਆਪਣਾ।
ਆਪੇ ਠੀਕ ਹੁੰਦਾ।
ਹਾਂ।
ਖੰਨੇ ਦਾ ਵੀ ਖੜਾ ਇੱਕ ਟਰੈਕਟਰ, ਉਹਦੇ ਕੋਲ ਫੋਨ ਆਉਂਦਾ ਦਾਦਣ ਮੁੰਡੇ ਦਾ ਮੈਨੂੰ ਬਾਈ।
ਹਾਂ, ਕੈਬ ਲਵਾਣੇ ਆਪਾਂ।
ਖੰਨੇ ਦਾ, ਹਾਂ, 555 ਹੈ।
ਹਾਂ।
ਅਲਟਰਾ।
ਹਾਂ।
ਕਹਿੰਦਾ ਬਾਈ ਤੇਰੇ ਵਾਲਾ ਟਰੈਕਟਰ ਤਾਂ ਉੱਧਰ ਖੜਾ, ਕਹਿੰਦਾ ਮੇਰੇ ਵਾਲੇ ਦਾ ਨੰਬਰ ਆਇਆ। ਮੈਂ ਕਦ ਦਾ ਖੜਾ ਹੋਇਆ? ਕਹਿੰਦਾ ਖਾਸਾ ਟਾਈਮ ਹੋ ਗਿਆ। ਮੈਂ ਫਿਰ ਸਾਡੇ ਵਾਲੇ ਦਾ ਨੰਬਰ ਤਾਂ ਤੇਰੇ ਵਾਲੇ ਤੇ ਬਾਅਦ ਲੱਗੂਗਾ। ਮੈਂ ਤੁਸੀਂ ਲਵਾਓ ਜੀ ਤੇ
ਹਾਂ, ਚੱਲ ਠੀਕ ਹੈ।
ਮੈਂ ਕੰਮ ਦਾ ਨੰਬਰ ਬਾਈ ਜੀ ਹੋਣਾ।
ਹਾਂ।
ਮੈਂ ਨੰਬਰ 'ਚ ਪਾਇਆ ਏ, ਜਦ ਲੱਗੂਗਾ ਜਾਂ ਦੇਖੀ ਜਾਊਂਗੀ।
ਚੱਲ ਆ ਜਾਣਾ ਤਾਂ ਨਹੀਂ ਤਾਂ ਆਊਗਾ ਜੀ।
ਨਾਲੇ ਜੇ ਕੱਲ੍ਹ ਨੂੰ ਦਿੱਕਤ ਵੀ ਆਉਂਦੀ ਹੈ, ਕੋਲ ਤਾਂ ਹੈਗਾ ਮਾੜਾ ਮੋਟਾ, ਜਦੇ ਅਗਲਾ ਟਰੈਕਟਰ ਲੈ ਕੇ ਦੱਬ ਕੇ ਲੈ ਜਾਂਦਾ।
ਹਾਂ।
ਸਭ ਤੋਂ ਬੜੀ ਗੱਲ ਤਾਂ ਆਹ ਹੈ, ਸਰਵਿਸ ਨੇੜੇ ਹੈ।
ਹਾਂ। ਠੀਕ ਹੈ।
ਉਹ ਪਾਤਾ ਰੇਹ।
ਉਹਦੇ ਵਾਲੇ ਪਰ 5 ਸਾਲ ਲੱਗੇ ਨੇ।
ਰੇਹ ਪਾਤਾ ਕੱਲ੍ਹ। ਕੱਲ੍ਹ ਰੇਹ ਪਾਤਾ ਇਹਦੇ ਚ। ਇੱਧਰ ਜਿੰਨੀ ਜੀਰੀ ਰਹਿੰਦੀ ਸਾਰੀ ਵੀ ਰੇਹ ਪਾਤਾ ਕੱਲ੍ਹ। ਉੱਥੇ ਹੀ ਪਾਤਾ, ਰੇਤਿਆਂ ਮਾ ਵੀ ਪਾਤਾ, ਝੱਲਿਆਂ ਵੀ ਪਾਤਾ, ਨਿਵਾਣ ਚ ਵੀ ਪਾਤਾ, ਉਰੇ ਵੀ ਪਾਤਾ, ਮੰਡ ਮਾ ਵੀ ਪਾਤਾ। ਹੁਣ ਤਾਂ ਅਸੀਂ ਵੀ ਉੱਥੇ ਹੀ ਪੈਣਾ ਜਿੱਥੇ ਹੁਣ ਜੀਰੀ ਨੇ ਰੇਹ ਮੰਗਿਆ, ਹਨਾ?
ਪਰਲੀ ਸੇ ਪਰਲੇ 4 ਕਿੱਲੇ ਚ ਪੈਣਾ।
ਉਹਨਾਂ ਦਾ ਪਊਗਾ, ਇੱਕ ਫਿੱਟਾ ਰਹਿੰਦਾ ਉੱਥੇ। ਹੋਰ ਤਾਂ ਆਪਣਾ ਹੁਣ ਮੰਨ ਕੇ ਜਿਹੜਾ ਮੰਗੂਗਾ ਉਹ ਤਾਂ ਮੈਂ ਤਾਂ ਛੱਡਣਾ ਵੀ ਦੇਖ ਕੇ ਵੀ 20 ਕਿੱਲੋ ਮੰਗਦਾ ਕਿ ਥੈਲਾ ਮੰਗਦਾ, 10 ਕਿੱਲੋ ਮੰਗਦਾ, ਇੱਕਣਾ ਛੱਡਣਾ।
ਲੋੜ ਹੀ ਨਹੀਂ, ਹੁਣ ਨਹੀਂ ਪੈਣਾ ਕਿਤੇ ਵੀ।
ਹੈਂ?
ਪੈਣਾ ਹੀ ਨਹੀਂ ਕਿਤੇ।
ਪੈਣਾ ਹੀ ਨਹੀਂ ਹੈਗਾ, ਕਾਹਲੀ ਪਈ ਜੀ।
ਹੈਲੋ।
ਪੂਰੀ ਕਾਹਲੀ ਹੈ ਜਿੰਨੀ ਕਹਦੇ। ਆਹ।
ਉਹ ਯਾਰ ਹੁਣ ਕਿੱਥੇ ਪੈਸੇ, ਪੈਸੇ ਤਾਂ ਕੱਲ੍ਹ ਦੇ ਆਇਆ ਸਾਰੇ ਮੈਂ।
ਕੌਣ ਹੈ ਭਈਆ?
ਚੱਲ ਲੈ ਜਾ, ਮੈਂ ਫੜਾ ਕੇ ਜਾਂਦਾ ਕੋਈ। ਕਿੱਥੇ ਆ ਤੂੰ?
ਸਾਨੂੰ ਦੇ ਦਿਓ, ਸਾਨੂੰ ਬਹੁਤ ਪੈਸੇ ਦੀ ਲੋੜ ਆ ਬਾਈ।
ਆ ਗਿਆ, ਆ ਗਿਆ, ਆਉਂਦਾ ਮੈਂ।
ਅਗਲੇ ਸਾਨੂੰ ਦੇ ਦਿਓ।
ਆਇਆ, ਉਹ ਗੰਨੇ ਵਾਲੇ ਬੰਦੇ ਆ।
ਹੈਂ?
ਗੰਨੇ ਵਾਲੇ ਮੰਗਦੇ ਖਰਚੇ ਨੂੰ।
ਦਿੱਤਾ ਹੀ ਤਾਂ ਪਹਿਲਾਂ।
ਲੈ ਕੇ ਤੇ ਦੇਣਾ।
ਤੇ ਹੋਰ ਦੇ ਦੇ 2-3 ਹਜ਼ਾਰ।
ਇਹਨਾਂ ਨੇ ਬਾਈ
ਇਹਨਾਂ ਦਾ ਦੇਣਾ, ਲੇਬਰ ਨੇ ਤਾਂ ਮੇਰੀ ਗੱਲ ਸੁਣ ਲੈ, ਲੈਣਾ ਹੀ ਲੈਣਾ ਯਾਰ। ਉਹਨਾਂ ਨੇ ਰਾਸ਼ਨ ਵੀ ਖਾਣਾ ਰੋਜ਼, ਹੁਣ ਰਾਸ਼ਨ ਤਾਂ ਕੋਈ ਘਰ ਦਿੰਦਾ ਹੀ ਨਹੀਂ ਇਹਨਾਂ ਨੂੰ, ਪਹਿਲਾਂ ਸੁੱਕਾ ਹੀ ਕਰਦਾ। ਚੌਲ ਵੀ ਆਪਣਾ ਲਿਆਉਣਾ ਉਹਨਾਂ ਨੇ, ਆਟਾ ਵੀ ਆਪਣਾ ਲਿਆਉਣਾ, ਹੁਣ ਨਹੀਂ ਕੋਈ ਰਾਸ਼ਨ ਦਿੰਦਾ ਅੱਗੇ। ਅੱਗੇ ਆ ਜਾਂਦੇ ਤੇ ਉੱਥੇ ਹੋਰ ਕੰਮ ਵੀ ਤਾਂ ਆ, ਨੂਣ ਘੱਟ ਹੈ ਜੀ, ਆ ਹਲਦੀ ਘੱਟ ਹੈ ਜੀ।
ਉਹ ਸੁੱਕਾ ਪੱਕਾ ਸੌਦਾ।
ਹੁਣ ਸੁੱਕਾ ਪੱਕਾ ਠੀਕ ਹੈ ਸੌਦਾ ਆਪਣਾ ਲਓ, ਆਪਾਂ ਨੇ ਵੀ ਮੁੱਲ ਲੈ ਕੇ ਹੀ ਦੇਣਾ ਹੈ।
ਲੇਬਰ ਨੂੰ ਕਦੇ ਜਵਾਬ ਨਾ ਦਿਓ ਪੈਸੇ ਤੇ।
ਹਾਂ।
ਫਟਾਫਟ ਕੰਮ ਹੁੰਦਾ।
ਹਾਂ, ਲੈ ਕੇ ਵੀ ਨੱਠ ਜਾਂਦੇ, ਲੈ ਕੇ ਵੀ ਨੱਠ ਜਾਂਦੇ ਆ।
ਕੋਈ ਨਾ, ਜਿਹੜੇ ਪੱਕੇ ਬੰਦੇ ਆ, ਉਹ ਨਹੀਂ ਭੱਜਦੇ।
ਹਾਂ।
ਤੂੰ ਨਹੀਂ ਦੇਖ ਲੈ ਹੁਣ ਰੇਹ ਰੂ ਸਾਰਾ ਗੰਨੇ 'ਚ ਸਪਰੇਅ ਜਿੰਨੀ ਕਰੀ ਨਾ ਇਹਨੇ ਕਰੀ ਆ, ਪੈਸੇ ਪਹਿਲਾਂ ਦੇ ਦੇ ਇਹਨਾਂ ਕੋਲ।
ਯਾਰ।
ਨਹੀਂ ਭੱਜਦੇ ਜਿਹੜੇ ਪੱਕੇ ਬੰਦੇ ਉਹ।
ਪੱਕੇ ਤਾਂ ਨਹੀਂ ਜਾਂਦੇ, ਪਰ ਪਤਾ ਸਭ ਕੁਝ ਪਤਾ ਆਪਾਂ ਨੂੰ, ਆਧਾਰ ਕਾਰਡ ਪਤਾ ਇਹਨਾਂ ਦੇ ਕੋਲ, ਆਪਣੇ ਕੋਲ।